ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਜਿਹੜੀ ਹੈਗੀ ਦੋਸਤੋ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਇਸ ਪਿੰਡ ਨੂੰ। ਤੇ ਬਿਲਕੁਲ ਬਾਈ ਸੁਖਦੇਵ ਦੇ ਘਰ ਜਿਹੜੀ ਆਪਾਂ ਦੋਸਤੋ ਅੱਜ ਵਿਜ਼ਿਟ ਕੀਤੀ ਆ। ਤੇ ਤਿੰਨ ਜਿਹੜੇ ਦੋਸਤੋ ਆਪਾਂ ਤੁਹਾਨੂੰ ਅੱਜ ਐਨੀਮਲ ਦਿਖਾਉਣੇ ਆ, ਮੱਝਾਂ ਝੋਟੀਆਂ ਦੇ ਵਿੱਚ ਤਿੰਨ ਪਸ਼ੂ ਅੱਜ ਵਿਕਾਊ। ਤੇ ਪ੍ਰੋਪਰ ਇਨਫੋਰਮੇਸ਼ਨ ਜਿਹੜੀ ਹੈਗੀ ਬਾਈ ਸੁਖਦੇਵ ਦੇ ਨਾਲ ਆਪਾਂ ਗੱਲ ਕਰਕੇ ਉਹਨਾਂ ਤੋਂ ਜਾਣਕਾਰੀ ਲਵਾਂਗੇ। ਸੋ ਕਿਸਾਨ ਵੀਰੋ, ਕਿਸੇ ਵੀਰ ਨੇ ਵੀ ਪਸ਼ੂ ਵੇਚਣ ਸੰਬੰਧੀ ਕੋਈ ਐਡ ਕਰਾਉਣੀ ਹੋਵੇ, ਵੀਡੀਓ ਬਣਾਉਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। 9815542150 ਮੇਰੇ ਸੰਪਰਕ ਨੰਬਰ ਨੇ। ਤੇ ਪਸ਼ੂ ਜਿਹੜੇ ਦੋਸਤੋ ਤੁਹਾਨੂੰ ਦੇਖਦੇ ਹਾਂ ਅੱਜ ਕਿੰਨੇ ਸੂਏ ਸਵਾਏ ਬਾਈ ਦੇ ਕੋਲ ਪਸ਼ੂ ਆਏ ਆ ਤੇ ਕਿੰਨੇ ਟੁੱਕੇ ਆ ਗੱਭਣ ਨੇ। ਤੇ ਪ੍ਰੋਪਰ ਇਨਫੋਰਮੇਸ਼ਨ ਆਪਾਂ ਬਾਈ ਸੁਖਦੇਵ ਦੇ ਨਾਲ ਗੱਲਬਾਤ ਕਰਕੇ ਲਵਾਂਗੇ। ਤੇ ਅੱਜ ਦੋਸਤੋ 25 ਦਸੰਬਰ ਨੂੰ ਜਿਹੜੀ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਤੇ ਜਿਹੜਾ ਸਮਾਂ ਦੋਸਤੋ ਤਕਰੀਬਨ 3:30 ਤੋਂ 4 ਵਜੇ ਦਾ ਜਿਹੜਾ ਦੋਸਤੋ ਸ਼ਾਮ ਦਾ ਜਿਹੜਾ ਸਮਾਂ ਹੈਗਾ। ਤੇ ਦੇਖਦੇ ਹਾਂ ਅੱਜ ਇੱਕ ਅੱਧੇ ਪਸ਼ੂ ਦੀ ਜਿਹੜੀ ਚੁਆਈ ਵੀ ਬਾਈ ਆਂਦਾ ਸੀ ਵੀ ਆਪਾਂ ਕਰਕੇ ਦਿਖਾਵਾਂਗੇ ਤੇ ਵਧੇਰੇ ਜਾਣਕਾਰੀ ਆਪਾਂ ਲੈਂਦੇ ਹਾਂ ਬਾਈ ਹੋਰਾਂ ਦੇ ਕੋਲ, ਸੁਖਦੇਵ ਹੋਰਾਂ ਕੋਲ ਚੱਲਦੇ ਹਾਂ। ਆਜੋ ਭਾਜੀ ਸਾਹਮਣੇ ਜੀ। ਹੋਰ ਬਾਈ ਸੁਖਦੇਵ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਕਾਇਮ ਹੋ?
ਬੜੀ ਕਿਰਪਾ ਗੁਰੂ ਰਾਮਦਾਸ ਦੀ, ਬੜੀ ਮਿਹਰ ਹੈ।
ਚਲੋ ਸ਼ੁਕਰ ਹੈ ਜੀ। ਤੇ ਬਾਈ ਸੁਖਦੇਵ, ਅੱਜ ਕਿੰਨੇ ਪਸ਼ੂ ਆਪਣੇ ਕੋਲ ਸੇਲ ਆ ਜੀ?
ਆਪਣੇ ਕੋਲ ਪਸ਼ੂ ਤਾਂ ਹੈਗੇ 4-5 ਤੇ ਦੋ ਕੁ ਵੇਗੇ, ਤਿੰਨ ਮੱਝਾਂ ਐ।
ਤਿੰਨ ਮੱਝਾਂ ਹੈਗੀਆਂ ਜੀ।
ਹਾਂ, ਦੋ ਪਹਿਲਣਾ, ਇੱਕ ਦੂਜੇ ਸੂਏ ਝੋਟੀ।
ਹਾਂਜੀ, ਠੀਕ ਆ ਜੀ। ਕਰੀਏ ਸ਼ੁਰੂ ਫਿਰ ਜੀ ਪਹਿਲੇ ਨੰਬਰ ਤੋਂ ਇਸੋਂ।
ਹਾਂਜੀ ਹਾਂ, ਇਹ ਪਹਿਲੇ ਨੰਬਰ ਤੇ ਚਾਰ ਦੰਦ ਕੱਟੀ ਹੈ।
ਠੀਕ ਆ ਜੀ। ਮੂੰਹੋਂ ਚਾਰ ਦੰਦ ਦਾ ਦੋਸਤੋ, ਮੂੰਹੋਂ ਚੌਗੀ ਆ ਕੱਟੀ ਤੇ ਤਾਜੀ ਸੂਈ ਲੱਗਦੀ। ਪੁੱਛਦੇ ਆ ਬਾਈ ਜੀ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਜੀ ਪੰਜਵਾਂ ਦਿਨ ਅੱਜ।
ਅੱਜ ਪੰਜਵਾਂ ਦਿਨ।
ਹਾਂਜੀ, ਕੱਟਾ ਜੀ।
ਤੇ ਮਗਰ ਬੱਚਾ ਕੀ ਆ ਗਿਆ ਜੀ? ਆ ਨੀਚੇ ਜਿਹੜਾ ਦੋਸਤੋ ਕੱਟਾ ਆ ਗਿਆ, ਮਗਰ ਕੱਟਾ। ਤੇ ਆਹ ਦੇਖ ਲਓ ਕੱਟਾ, ਤੁਹਾਨੂੰ ਇੱਕ ਵਾਰੀ ਦਿਖਾ ਦਿਓ ਨਾਲ ਹੀ ਬੱਚੇ ਨੂੰ। ਆਹ ਕੱਟਾ ਅੱਜ ਪੰਜਵਾਂ ਦਿਨ ਆ ਦੋਸਤੋ ਸੂਈ ਨੂੰ, ਝੋਟੀ ਨੂੰ। ਤੇ ਆਹ ਜਿਹੜੀ ਫੇਸ ਦੀ ਇੱਕ ਵਾਰੀ ਕੁਆਲਿਟੀ ਦੇਖ ਲਓ, ਮੂੰਹ ਮੱਥਾ, ਸਿੰਗ ਦੀ ਬਣਤਰ ਵੇਖ ਲਓ, ਬਿਲਕੁਲ ਛੋਟਾ ਜਿਹਾ, ਬਿਲਕੁਲ ਰਾਊਂਡ ਸ਼ੇਪ ਦੇ ਵਿੱਚ ਸਿੰਗ ਕੀਤਾ ਹੈਗਾ। ਤੇ ਮੂੰਹੋਂ ਜਿਹੜੀ ਚੌਗੀ ਆ, ਚਾਰ ਦੰਦ ਦਾ ਮੂੰਹੋਂ। ਤੇ ਆਹ ਜਿਹੜੀ ਥਣ ਹਵਾਨੇ ਦੀ ਵੇਖ ਲਓ ਜੀ, ਆਹ ਦੇਖੋ ਬਿਲਕੁਲ ਆਹ ਥਣ ਹਵਾਨਾ ਜੀ, ਚੰਗਾ ਸੋਹਣਾ ਜਿਹੜਾ ਅਡਰ ਹੈਗਾ ਦੋਸਤੋ। ਲੇਵਟੀ ਖੂਬਸੂਰਤ ਹੈਗੀ ਹੈ ਝੋਟੀ ਦੀ ਤੇ ਕੱਦ ਕਾਠੀ ਪੂਰਾ ਹੈਗਾ। ਠੀਕ ਹੈ ਜੀ, ਵਧੀਆ ਚੰਗਾ ਜਿਹੜਾ ਨਾਰਮਲ ਜਿਹੜੀਆਂ ਵੱਡੀਆਂ ਮੱਝਾਂ ਆ ਜਾਂਦੀਆਂ ਦੋਸਤੋ, ਉਹੋ ਜਿਹੇ ਕੱਦ ਕਾਠ ਦੇ ਵਿੱਚ ਇਹ ਝੋਟੀ ਦਾ ਕੱਦ ਜਿਹੜਾ ਪੈਂਦਾ। ਤੇ ਬਾਈ ਜੀ, ਕਿੰਨਾ ਕੁ ਹੁਣ ਬੌਲੇ ਦੇ ਵਿੱਚ ਚੱਲ ਰਿਹਾ ਜਾਂ ਬੌਲੇ ਤੋਂ ਬਾਹਰ ਆ ਗਈ ਹੈ ਜੀ?
ਇਹ ਅਜੇ ਬੌਲਾ ਹੀ ਗਿਣੋ ਤੁਸੀਂ, 12 ਕਿਲੋ ਦੁੱਧ ਆ, ਜਿਸ ਤਰ੍ਹਾਂ ਕਿਸੇ ਦੀ ਮਰਜ਼ੀ ਚੋ ਕੇ ਲੈ ਜਾ।
ਠੀਕ ਹੈ ਬਾਈ ਜੀ, ਇਹ ਤਸੱਲੀ ਕਰ ਲੈਣੀ ਹੈ ਵੀਰਾਂ ਨੇ।
ਐ ਤਸੱਲੀ ਅਗਲਾ ਆਪਦੀ ਕਰਕੇ ਫੇਰ ਖੜੇ।
ਠੀਕ ਹੈ ਜੀ,
12 ਕਿਲੋ ਕੰਡੇ ਨਾਲ ਤੋਲ ਮਾਉਣ ਉਹਦੇ ਹਲੇ ਦੁੱਧ ਆ।
ਠੀਕ ਹੈ ਜੀ, ਠੀਕ ਆ।
ਆਪਾਂ ਕਰਕੇ ਲਈ ਦੋ ਟਾਈਮ। ਹਾਂ,
ਸੋ ਦੋਸਤੋ ਬਾਈ ਨੇ ਵੀ, ਸੁਖਦੇਵ ਨੇ ਵੀ ਅੱਗੇ ਤਸੱਲੀ ਕਰਕੇ ਲਈ ਹੈ ਦੋ ਟਾਈਮ। ਤੇ ਅੱਜ ਦੇ ਸਮੇਂ ਬਾਈ ਕਹਿੰਦਾ ਵੀ ਤੁਸੀਂ ਜੋਖ ਕੇ ਲੈ ਜਿਓ। ਆਹ ਦੇਖੋ 12 12 ਕਿਲੋ ਆ ਜੀ, 12 ਲੀਟਰ ਹੈ ਜੀ?
12 ਕਿਲੋ ਪੱਕਾ ਦੁੱਧ ਆ ਝੋਟੀ।
12 ਕਿਲੋ ਜਿਹੜਾ ਦੋਸਤੋ ਪੱਕਾ ਦੁੱਧ ਆ ਬਾਈ ਕਹਿੰਦਾ। ਤੇ ਇੱਕ ਵਾਰੀ ਖੋਲ ਕੇ ਆਪਾਂ ਤੋੜ ਕੇ ਤੁਹਾਨੂੰ ਦਿਖਾਉਣੇ ਤਸੱਲੀ ਦੇ ਨਾਲ। ਹਵਾਨਾ ਜਿਹੜਾ ਦੋਸਤੋ ਤਕਰੀਬਨ ਬਹੁਤ ਖੂਬਸੂਰਤ ਆ, ਅੱਗੇ ਨੂੰ ਵੀ ਆ ਤੇ ਪਿੱਛੇ ਨੂੰ ਵੀ ਜਿਹੜਾ ਹਵਾਨੇ ਦੀ ਬਣਤਰ ਆ।
ਤੇ ਅਜੇ ਸਵੇਰੇ 7 ਵਜੇ ਦੀ ਝੋਟੀ ਚੋਈ ਆ।
ਸਵੇਰ 7 ਵਜੇ ਦੀ ਚੋਈ ਅੱਜ।
ਹਾਂ
ਤੇ ਬਾਈ ਜੀ ਦੀ ਚਵਾਈ ਆਪਾਂ ਕਰਾਂਗੇ ਹੁਣ?
ਹਾਂ, ਚਵਾਈ ਕਰਦੇ।
ਠੀਕ ਆ, ਚਵਾਈ ਜਿਹੜੀ ਦੋਸਤੋ ਕਰੀ ਇਹਦੀ ਕੀਤੀ ਜਾਵੇਗੀ ਇਸੇ ਵੀਡੀਓ ਦੇ ਵਿੱਚ, ਤੁਸੀਂ ਧਿਆਨ ਦੇ ਨਾਲ ਜ਼ਰੂਰ ਦੇਖ ਲਿਓ। ਝੋਟੀ ਤੋਹਫਾ ਹੈ ਦੋਸਤੋ, ਤੋਹਫਾ। ਆਹ ਵੇਖੋ ਹਵਾਨੇ ਦੀ ਬਣਤਰ ਵੇਖੋ, ਚਾਲ ਚੂਲ ਵੇਖੋ, ਬਹੁਤ ਚੰਗੀ ਸੋਹਣੀ ਚਾਲ ਹੈਗੀ ਹੈ ਝੋਟੀ ਦੀ। ਤੇ ਪਿੱਠ ਪੁੱਠੇ ਦੀ ਹੈਗੀ ਜਿਹੜੀ ਬਿਲਕੁਲ ਰਾਜੀ। ਅੱਗੇ ਦੋਸਤੋ ਪਸ਼ੂ ਤਾਜ਼ਾ ਸੂਇਆ ਹੁੰਦਾ ਤਕਰੀਬਨ, ਅੱਗੇ ਜਦੋਂ ਖੁਰਾਕ ਖਰੂਕ ਹੋਰ ਪੈ ਗਈ ਤੇ ਝੋਟੀ ਤੋਂ।
ਇਹ ਜ਼ਿਆਦਾ ਨਹੀਂ ਮੈਂ ਰਾਜਸਿਆਂ ਦਾ, ਝੋਟੀ ਸੇਵਾ ਵਾਲਾ ਬੰਦਾ ਲੈ ਜੇ 14 ਕਿਲੋ ਦੁੱਧ ਦੇ ਦੇ।
ਠੀਕ ਹੈ ਜੀ।
ਹਾਂ, ਚਲ ਜਿੰਨਾ ਆ ਜੀ ਉੱਥੇ ਸੇਵਾ ਕੋਈ ਨਹੀਂ ਜਿੱਥੋਂ ਲਿਆਂਦੀ ਆ। ਤੇ ਦੁੱਧ ਬੜਾ ਕਿਤੇ ਚਵਾਈ ਮੁੱਲ ਦੀ ਲੱਗੀ ਝੋਟੀ ਨੂੰ।
ਠੀਕ ਆ,
ਹਾਂ, ਸਾਰਾ ਕੁਛ ਇਹਦਾ ਚੰਗਾ।
ਠੀਕ ਆ ਜੀ। ਉਹ ਮਾੜਾ ਕਰੀਏ ਬੱਚੇ ਨੂੰ ਇੱਧਰ ਜੀ, ਆਹ ਲਓ। ਸੋ ਦੋਸਤੋ ਬਾਈ ਸੁਖਦੇਵ ਵੱਲੋਂ ਤਾਂ ਤਸੱਲੀ ਆ, ਬਾਕੀ ਰਹੀ ਗੱਲ ਤੁਹਾਡੀ, ਤੁਸੀਂ ਵੀ ਤਸੱਲੀ ਇੱਥੇ ਆ ਕੇ ਕਰਨੀ ਆ, ਇੱਕ ਟਾਈਮ ਦੀ, ਦੋ ਟਾਈਮ ਦੀ।
ਅਗਲੇ ਨਾਲ ਅਗਲਾ ਥਣ ਬਰਾਬਰ, ਮਗਰਲੇ ਦਾ ਮਗਰਲਾ, ਕਿਤੇ ਏਡੀ ਰਾਤ ਸੇ ਚਵਾਈ ਹਾਰੀ ਸਾਰੀ ਮੈਂ ਇਹਨੂੰ ਨਾ ਲੱਗੂਗੀ ਜਿੱਡੀ ਇਹਨੂੰ ਲੱਗੀ।
ਹਾਂ, ਆਹ ਵੇਖੋ ਬਿਲਕੁਲ ਨਜ਼ਦੀਕੀ ਤੋਂ ਵੇਖੋ, ਸੋਹਣਾ ਆਕਰਸ਼ਕ ਜਿਹੜਾ ਦੋਸਤੋ ਲੇਵਾ ਹੈਗਾ। ਆ ਉਲਟ ਬਹਿਣੀ ਵਾਲੇ ਪਾਸੇ ਵੇਖੋ, ਅਗਲੇ ਤੇ ਮਗਰਲੇ ਥਣਾਂ ਦਾ ਜਿਹੜਾ ਗੈਪ ਅੰਤਰ ਆ ਉਹ ਵੀ ਚੰਗਾ, ਤਾਂ ਬਿਲਕੁਲ ਮੁੱਠੀ ਵਾਲਾ ਥਣ, ਚੰਗਾ ਸੋਹਣਾ ਘੜ ਕੇ ਥਣ ਲੱਗਾ। ਆਹ ਵੇਖੋ ਜੀ।
ਏਡਾ ਤੀਜੇ ਸੂਏ ਵਾਲੀ ਇਹਨੂੰ ਮਹਾਰਾਜ ਨੇ ਭਾਗ ਹੀ ਏਡੇ ਕੁ ਲਾਏ ਰਾਜ ਸਿਆਂ।
ਠੀਕ ਆ ਜੀ।
ਆਹ ਤੀਜੇ ਸੂਏ ਵਾਲੀ ਮੈਂ ਇਹਨੂੰ ਏਡਾ ਚਵਾ ਤੇ ਇੰਨਾ ਦੁੱਧ ਨਹੀਂ ਹੁੰਦੀ ਦਿੰਦੀ ਜਿੰਨਾ ਇਹਨੇ ਦਿੱਤਾ। ਹਾਂਜੀ,
ਠੀਕ ਆ। ਤੇ ਬਾਈ ਸੁਖਦੇਵ ਕੀ ਮਾਨਤਨ ਕਰੋਗੇ ਤੇ ਕਿੰਨਾ ਕੁ ਮੁੱਲ ਆ?
ਇਹ ਮੁੱਲ ਤਾਂ ਰਾਜ ਸਿਆਂ ਲੋਕਾਂ ਵੱਲ ਵੇਖ ਕੇ ਤਾਂ ਝੋਟੀ ਲੱਖ ਦੀ ਆ, ਆਪਾਂ 74,000 ਦੀ ਝੋਟੀ ਦੇ ਦਾਂਗੇ।
ਹਾਂ, 74,000 ਦੀ।
ਹਾਂ, ਇਹ ਜਿੰਨੇ ਸਾਈ ਪਹਿਲਾਂ ਪਾਤੀ ਉਹਦੀ ਝੋਟੀ, ਇਹ ਨਾ ਭਾਵੇਂ ਆਖੇ ਕੋਈ ਵੀ ਅਸੀਂ ਤੁਰੇ ਆਉਣੇ ਆ ਜੇ ਕੁਛ ਆ, ਫੇਰ ਇਹ ਤਾਂ ਅੱਗੋਂ ਕਿਸਮਤ ਆ, ਜਿਹੜਾ ਲੈ ਗਿਆ ਲੈ ਗਿਆ।
ਠੀਕ ਹੈ ਜੀ। ਹਾਂਜੀ, ਹਾਂ, ਠੀਕ ਆ, ਠੀਕ ਆ।
ਹਾਂਜੀ,
ਸੋ ਦੋਸਤੋ ਪਹਿਲਾਂ ਜਿਹੜੇ ਵੀ ਕਿਸਾਨ ਵੀਰ ਨੇ, ਪਸ਼ੂ ਪਾਲਕ ਵੀਰ ਨੇ ਸੌਦਾ ਕਰ ਲਿਆ, ਸਾਈ ਵਧਾਈ ਪਾ ਦਿੱਤੀ, ਠੀਕ ਹੈ ਜੀ। ਬਾਈਆਂ ਦਾ ਵੀ ਝੋਟੀ ਉਹਦੀ ਅਕਸਰ ਹੁੰਦੀ ਵੀ ਉਸੇ ਦੀ ਹੈ।
ਹਾਂ ਹਾਂ ਹਾਂ,
ਤੇ ਇਸ ਤੋਂ ਬਾਅਦ ਆਪਾਂ ਸੈਕਿੰਡ ਨੰਬਰ ਤੇ
ਇਹ ਦੂਜਾ ਸੂਆ ਝੋਟੀ ਸੂਈ ਆ ਜੀ।
ਇਹ ਦੂਜਾ ਨਾ ਜੀ, ਇਹ ਦੂਜੇ ਸੂਬੇ ਦੋਸਤੋ ਝੋਟੀ ਜਿਹੜੀ ਆ ਸੂਈ ਆ।
ਹਾਂਜੀ ਹਾਂਜੀ, ਇਹ ਪਰਸੋਂ ਦੀ ਸੂਈ ਆ।
ਠੀਕ ਆ।
ਹਾਂ, ਚਵਾਈ ਇਹਦੀ ਵੀ ਬੜੀ ਇੱਕ ਨੰਬਰ ਆ।
ਆਹ ਵੇਖੋ ਇੱਕ ਨੰਬਰ ਚਵਾਈ ਤੇ ਬੱਚਾ ਇਹਦਾ ਥੱਲੇ ਜੀ, ਇਹਦੇ ਮਗਰ ਵੀ ਜਿਹੜਾ ਦੋਸਤੋ ਕੱਟਾ ਹੈਗਾ, ਮੇਲ ਕਾਫ ਇਸ ਦੇ ਨੀਚੇ ਵੀ।
ਇਹਦੇ ਮਗਰ ਕੱਟਾ ਹੈ।
ਤੇ ਆਹ ਵੇਖੋ ਆਹ ਥਣ ਲੇਵਾ ਜੀ, ਤੇ ਆਹ ਜਿਹੜਾ ਫੇਸ ਮੂੰਹ ਮੱਥਾ ਹੈਗਾ ਜੀ, ਚੰਗੀ ਤਰ੍ਹਾਂ ਜਿਹੜਾ ਜ਼ਰੂਰ ਨੋਟ ਕਰ ਲਓ। ਬਾਕੀ ਮੈਂ ਕੋਸ਼ਿਸ਼ ਕਰੂੰਗਾ ਦੋਸਤੋ ਹਰ ਪਾਸਿਓਂ ਜਿਹੜਾ ਹਰ ਪੱਖ ਤੋਂ ਤੁਹਾਨੂੰ ਦਿਖਾਉਣ ਦੀ, ਤਾਂ ਜੋ ਜਿਹੜੀ ਇਹ ਚੀਜ਼ ਆ ਤੁਹਾਨੂੰ ਸਮਝ ਆ ਸਕੇ। ਠੀਕ ਹੈ ਜੀ। ਹਾਈਟ ਤਕਰੀਬਨ ਜਿਹੜੀ ਝੋਟੀ ਆਪਾਂ ਤੁਹਾਨੂੰ ਪਹਿਲੇ ਨੰਬਰ ਤੇ ਦਿਖਾਈ ਆ ਉਹਦੇ ਤੋਂ ਥੋੜ੍ਹਾ ਜਿਹਾ ਕੋਈ 1-2 ਇੰਚ ਘੱਟ ਹੋ ਸਕਦੀ ਹਾਈਟ, ਬਾਕੀ ਮੀਡੀਅਮ ਤੋਂ ਜਿਹੜੀ ਦੋਸਤੋ ਪਲੱਸ ਹਾਈਟ ਆ।
ਤੇ ਆਹ ਥਣ ਲੇਵਾ। ਬਾਈ ਜੀ, ਚੁਆਈ ਸੁਬਾਹ ਦੀ ਕਿੰਨੇ ਵਜੇ ਕੀਤੀ ਸੀ?
ਇਹਦੀ ਵੀ 6:30 7 ਵਜੇ ਘਰ ਆਣ ਕੇ, 7 ਵਜੇ 7:30 ਮਹੀਂ ਆਈਆਂ ਘਰ ਉਦੋਂ ਕੀਤੀ।
ਠੀਕ ਆ ਜੀ।
ਹਾਂਜੀ।
ਤੇ ਅੱਜ ਸੂਈ ਨੂੰ ਕਿੰਨੇ ਦਿਨ ਦੱਸਿਆ ਜੀ?
ਇਹਨੂੰ ਤੀਜਾ ਦਿਨ ਹੀ।
ਤੀਜਾ ਦਿਨ ਹੋ ਗਿਆ ਸੂਈ ਨੂੰ ਦੋਸਤੋ, ਜਿਹੜਾ ਬੱਚਾ ਕੱਟਾ ਨਾਲ।
ਹਾਂਜੀ। ਇਹਦੇ ਥੱਲੇ 8 ਕਿਲੋ ਬੌਲੀ ਆ।
8 ਕਿਲੋ ਬੌਲੀ ਇਸ ਦੇ ਨੀਚੇ। ਤੇ ਇਹਦਾ ਵੀ ਬਾਈ ਇੱਕ ਮੁੱਲ ਦੱਸ ਦਈਏ।
ਇਹਦਾ ਮੁੱਲ ਹੈਗਾ ਜੀ 61,000 ਰੁਪਏ।
61,000।
ਹਾਂਜੀ।
ਲਓ ਜੀ ਦੋਸਤੋ, ਬਿਲਕੁਲ ਸੱਜਰ ਝੋਟੀ ਦੂਜਣ ਸੂਈ ਹੈ ਬਾਈ ਕਹਿੰਦਾ, ਤੇ ਮੁੱਲ ਜਿਹੜਾ 61,000 ਰੁਪਈਆ ਕਰ ਦਿੱਤਾ। ਨੀਚੇ ਇਸ ਦਾ ਜਿਹੜਾ ਮੇਲ ਕਾਫ ਆ। ਤੇ ਖੋਲ ਕੇ ਤੋਰ ਕੇ ਤਸੱਲੀ ਨਾਲ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਉਸ ਤੋਂ ਬਾਅਦ ਤੁਸੀਂ ਕੰਟੈਕਟ ਨੰਬਰ ਬਾਈ ਸੁਖਦੇਵ ਸਿੰਘ ਦੇ ਨਾਲ ਜਿਹੜਾ ਸੰਪਰਕ ਕਰ ਲਿਓ। ਤੇ ਆਹ ਵੇਖੋ ਜੀ, ਫੇਸ ਫੂਸ ਦੀ ਕੁਆਲਿਟੀ ਵਧੀਆ ਹੈਗੀ ਆ ਤੇ ਬਾਡੀ weight ਵੀ ਚੰਗਾ ਹੈਗਾ, ਭਾਰੀ ਆ ਸਰੀਰ ਨੂੰ।
ਇਹ ਆਪਾਂ ਦੇਣੀ 61 ਦੀ ਆ, ਨਾ ਕੋਈ ਇਹਦਾ 58 ਲਾਵੇ ਤੇ ਨਾ ਕੋਈ 60 ਲਾਵੇ।
ਠੀਕ ਹੈ ਜੀ।
ਹਾਂ ਹਾਂ।
ਬਾਈ ਕਹਿੰਦਾ ਵੀ ਨਾ 58 ਲਾਇਓ ਦੋਸਤੋ ਤੇ ਨਾ ਹੀ 60 ਲਾਇਓ, ਵੀ ਇਹ 61 ਦੀ ਦੇਣ ਲੈ ਆ, ਯੈਸ ਨੂੰ 61 ਆ ਹੈ।
ਮੁੱਲ ਹੀ ਉਹਨਾਂ ਕਰਿਆ ਕਰਨਾ ਜਿੰਨਾ ਲਾਇਆ।
ਆਹ ਲਓ, ਠੀਕ ਹੈ ਜੀ। ਆਹ ਥਣ ਲੇਵਾ। ਆਹ ਦੇਖੋ ਜੀ, ਠੀਕ ਆ। ਇਹ ਫਿਰ ਬਈ 61 ਦੀ ਹੋ ਜਾਏਗੀ, ਹੈ ਨਾ?
ਹਾਂ, 61 ਦੀ ਝੋਟੀ, ਬਹੁਤ ਚੰਗੀ ਝੋਟੀ ਆ।
ਹਾਂਜੀ। ਇਸ ਤੋਂ ਬਾਅਦ ਦੋਸਤੋ ਇੱਕ ਲਾਸਟ ਐਂਡ ਫਾਈਨਲ ਤੇ ਝੋਟੀ ਹੋਰ ਵੀ ਹੈਗੀ ਆ। ਤੇ
ਇਹ ਨਾ ਕੱਲ ਤੜਕੇ ਦੀ ਝੋਟੀ ਸੂਈ ਆ।
ਠੀਕ ਆ।
ਪਹਿਲਾ ਸੂਆ ਹੈ ਰਾਸਿਆ।
ਹਾਂ।
ਇਹ ਝੋਟੀ ਆ ਜੀ ਉਹ ਲਾਲ ਬੱਚੇ ਦੀ ਕਰਦੀ ਆ।
ਅੱਛਾ ਜੀ।
ਆਹ ਕੱਟੀ ਮਗਰ ਇਹਦੇ।
ਹੂੰ।
ਇਹ ਜੇ ਕੋਈ ਟਿਕਾਉਣ ਵਾਲਾ ਬੰਦਾ ਹੋਵੇ ਤੇ ਲੈ ਜੇ, ਨਹੀਂ ਤਾਂ ਦਿਹਾੜੀ ਟਿਕਾ ਕੇ ਦੇ ਦਾਂਗੇ।
ਮਤਲਬ ਬੱਚਾ ਥੱਲੇ ਪਵਾ ਲੈਂਦੀ ਹੈ।
ਆ ਬੱਚਾ ਪਵਾ ਲੈਂਦੀ, ਮਗਰ ਲੱਤਾਂ ਜੂੜ ਵੀ ਪਵਾ ਲੈਂਦੀ।
ਹਾਂ।
ਤੇ ਅੱਗੇ ਪਹਾੜਾ ਮਾੜਾ ਜਿਹਾ ਪਾ ਕੇ ਤੇ ਮਿਲ ਪੈਂਦੀ ਆ।
ਥੋੜੀ ਔਲ ਕਰਦੀ ਹੈ ਨਾ।
ਔਲ ਕਰਦੀ ਆ।
ਹਾਂ।
ਆਪਾਂ ਪਹਿਲਾਂ ਦੱਸਣਾ।
ਤੇ ਕੱਲ ਕਦੋਂ ਕੁ ਦੀ ਸੂਈ ਹੈ ਬਾਈ?
ਇਹ ਕੱਲ ਤੜਕੇ ਸੂਈ ਹੈ।
ਠੀਕ ਆ। ਕੱਲ ਜਿਹੜਾ ਦੋਸਤੋ ਸਵੇਰ ਦੀ ਇਹ ਝੋਟੀ ਸੂਈ ਤੇ ਸੂਆ
ਹਾਂਜੀ। ਇਹ ਹੁਣ ਇਹਨੂੰ ਸੂਆ ਪਹਿਲਾ ਜੀ।
ਪਹਿਲਣ ਹੀ ਹੈ ਨਾ?
ਹਾਂਜੀ।
ਪਹਿਲਣ ਹੀ ਝੋਟੀ ਸੂਈ ਤਾਂ ਬਾਈ ਕਹਿੰਦਾ ਵੀ ਕੱਲ ਹੀ ਸੂਈ ਹੈ। ਤੇ ਕੱਟੀ ਦੱਸਿਆ ਮਗਰ ਜੀ?
ਕੱਟੀ ਮਗਰ।
ਕੱਟੀ ਮਗਰ ਇਸ ਦੇ ਦੋਸਤੋ।
ਉਹ ਠੰਡ ਤੋਂ ਕਰਕੇ ਕੱਟੀ ਅੰਦਰ ਹੀ।
ਤੇ ਥੋੜਾ ਔਲ ਕਰਦੀ ਹੈਗੀ ਆ ਵੀ ਜਿਵੇਂ ਮਿਲਣ ਮੁਲਣ ਵੱਲੋਂ ਨਾ ਥੋੜਾ ਜੀ ਕਰਦੀ ਆ ਨਾ ਕਰਨੀ ਜੀ, ਬਾਕੀ ਹਜੇ ਕੱਲ ਹੀ ਸੂਈ ਆ।
ਹਾਂ। ਚਵਾਈ ਚੂਈ ਬੜੀ।
ਤੇ ਚਵਾਈ ਚੁਈ ਬਾਈ ਸੁਖਦੇਵ ਕਹਿੰਦਾ ਵਧੀਆ ਲੱਗੀ ਆ।
ਹਾਂ।
ਇੱਕ ਵਾਰੀ ਖੋਲ ਕੇ ਆਪਾਂ ਤੋਰ ਕੇ ਦਿਖਾਉਣੇ ਤੁਹਾਨੂੰ। ਤੇ ਕੱਦ ਕਾਠੀ ਦੀ ਝੋਟੀ ਚੰਗੀ ਆ, ਮੂੰਹ ਮੱਥਾ ਸਿੰਗ ਦੀ ਬਣਤਰ ਤੁਸੀਂ ਦੇਖ ਲਈ ਆ, ਬਿਲਕੁਲ ਛੋਟਾ ਜਿਹਾ ਸਿੰਗ ਹੈਗਾ।
ਔਰ ਸਾਰਾ ਕੱਦ ਵੀ ਫੁੱਲ।
ਤੇ ਆਹ ਦੇਖੋ ਜੀ, ਪਿੱਠ ਪੁੱਠੇ ਦੀ ਚੌੜੀ ਆ ਦੋਸਤੋ, ਲੇਵਟੀ ਜਿਹੜੀ ਆ ਬਿਲਕੁਲ ਤੁਹਾਡੇ ਸਾਹਮਣੇ, ਚੰਗਾ ਸੋਹਣਾ ਲੇਵਾ ਜਿਹੜਾ ਹੈਗਾ ਪਹਿਲੇ ਸੂਏ ਦੇ ਵਿੱਚ ਬਣਾ ਥਣਾ ਚੰਗਾ ਹੈਗਾ ਝੋਟੀ ਦਾ। ਆਹ ਵੇਖੋ ਜੀ, ਚਾਰ ਥਣ ਆ ਦੋਸਤੋ, ਜਿਹੜਾ ਗੈਪ ਅੰਤਰ ਹੈਗਾ ਵਿੱਚ ਉਹ ਪੂਰਾ ਹੈਗਾ ਚੌਂ ਥਣਾਂ ਦਾ, ਤੇ ਕੱਦ ਕਾਠ ਵੱਲੋਂ ਵੀ ਚੰਗੀ ਸੋਹਣੀ ਆ। ਬਾਕੀ ਇੱਕ ਜਿਹੜੀ ਗੱਲ ਹੈਗੀ ਆ ਬਾਈ ਕਹਿੰਦਾ ਵੀ ਉਹ ਤਕਰੀਬਨ ਤੁਹਾਨੂੰ ਦੱਸਤੀ ਆ, ਔਲ ਕਰਦੀ ਆ।
ਔਲ ਕਰਦੀ ਆ ਜੇ ਜਿੰਨੇ ਖੜਨੀ ਉਹ ਵੇਖ ਕੇ ਖੜੇ।
ਠੀਕ ਹੈ ਜੀ, ਉਹ ਤੁਸੀਂ ਆਪਦਾ ਆਓ, ਇੱਕ ਟਾਈਮ ਬੱਚੇ ਨੂੰ ਛੱਡੋ, ਕੋਈ ਬਾਹਲੀ ਵੱਡੀ ਸਮੱਸਿਆ ਨਹੀਂ ਹੁੰਦੀ, ਕਿਉਂਕਿ ਪਸ਼ੂ ਜਿਹੜਾ ਤਾਜ਼ਾ ਪਹਿਲਾਂ ਨਾ ਝੋਟੀਆਂ ਨਾਰਮਲ ਕਰ ਜਾਂਦੀਆਂ, ਬਾਕੀ 5-7 ਦਿਨ ਹਫ਼ਤੇ ਤੱਕ ਜਿਹੜਾ ਪਸ਼ੂ ਸੈਟਿੰਗ ਹੋ ਜਾਂਦੀ ਹੈ।
ਹਾਂਜੀ। ਐਂ ਟਿਕਦੀ
ਠੀਕ ਹੈ, ਆ ਇੱਕ ਵਾਰੀ ਬਿਲਕੁਲ ਦੇਖੋ, ਆ ਪਿੱਠ ਪੁੱਠਾ। ਠੀਕ ਹੈ ਜੀ, ਤੇ ਕੋਈ ਡਰਾਕਲ ਭਜਾਕਲ ਜੀ ਨਹੀਂ ਹੈਗੀ ਕਿ ਬਾਕੀ ਥੋੜਾ ਜਿਹਾ ਪਸ਼ੂ ਕਈ ਵਾਰ ਮਿਲਣ ਲੱਗਿਆ ਝੋਟੀਆਂ ਪਹਿਲਾਂ ਨਾਲ ਜਿਹੜੀਆਂ ਕਰ ਜਾਂਦੀਆਂ ਕਈ ਵਾਰ।
ਨਾ ਨਾ। ਫਿਰ ਆ ਇਧਰ ਦੇਖੋ, ਠੰਡੀ ਧੀਰੀ ਬੜੀ ਆ, ਇਹ ਨਹੀਂ ਕੋਈ ਗੱਲ ਆ।
ਆਹ ਦੇਖੋ, ਇਹ ਨਹੀਂ ਵੀ ਕੋਈ ਛੜਾ ਮਾਰਨ ਵਾਲੀ ਚੀਜ਼ ਨਹੀਂ।
ਨਾ ਨਾ, ਇਹ ਐਵੇਂ
ਲਓ, ਜਿਹੜੇ ਬੰਨੇ ਮਰਜ਼ੀ ਹੋ ਕੇ ਲਓ ਜੀ, ਆਹ ਲਓ, ਆਹ ਲਓ।
ਆ।
ਠੀਕ ਹੈ, ਠੀਕ ਹੈ ਬਾਈ। ਬਾਈ ਸੁਖਦੇਵ, ਇਹਦਾ ਮੁੱਲ ਕਿੰਨਾ ਜੀ?
ਇਹਦਾ 65,000 ਰੁਪਈਆ।
65,000।
ਹਾਂ, ਝੋਟੀ ਤਾਂ ਹੈਗੀ 70-72 ਹਜ਼ਾਰ ਦੀ। ਇਹ ਜੇ ਨਾ ਕਿਸੇ ਨੇ ਲਈ ਫਿਰ ਆਪਾਂ ਤਿਆਰ ਐਨ ਬੱਚੇ ਤੇ ਚਵਾ ਕੇ ਫਿਰ ਆਪਾਂ 70,000 ਦੀ ਦੇਵਾਂਗੇ। ਹੁਣ 65,000 ਦੀ।
ਠੀਕ ਆ ਜੀ, ਠੀਕ ਆ। ਬੱਚਾ ਇਹਦਾ ਅੰਦਰ ਹੀ ਸੀਗਾ ਜੀ?
ਆ ਕੱਟੀ ਅੰਦਰ।
ਕੱਟੀ ਅੰਦਰ ਆਪਾਂ ਦਿਖਾ ਦਈਏ ਜੀ। ਆ ਜਾਓ ਜੀ, ਕੱਟੀ ਅੰਦਰ ਆ ਦੋਸਤੋ, ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਠੀਕ ਹੈ ਜੀ, ਝੋਟੀ ਤੁਸੀਂ ਦੇਖ ਲਈ ਆ, ਆ ਜਾਓ। ਆਹ ਦੇਖੋ ਦੋਸਤੋ, ਬਿਲਕੁਲ ਗਿੱਲਾ ਨਾੜੂ। ਆਹ ਵੇਖੋ, ਆਹ ਕੱਟੀ ਜੇ ਨਾਲ, ਕਿਉਂਕਿ ਜਿਹੜਾ ਬੱਚਾ ਹੈਗਾ ਦੋਸਤੋ ਦਿਖਾਉਣਾ ਫਰਜ਼ ਬਣਦਾ ਮੇਰਾ ਤਕਰੀਬਨ। ਤੇ ਕੱਲ੍ਹ ਦੀ ਸੂਈ ਆ, ਗਿੱਲਾ ਨਾੜੂ ਇੱਕ ਵਾਰੀ ਫੇਰ ਨਾਲ ਦੇਖ ਲਓ। ਆਹ ਲਓ, ਠੀਕ ਆ। 65,000 ਜਿਹੜਾ ਦੋਸਤੋ ਲੈ ਦੇ ਯੈਸ ਨੋ ਹੈਗੀ ਆ, ਤੇ ਬਾਕੀ ਤੁਸੀਂ ਜ਼ਰੂਰ ਵਿਜ਼ਿਟ ਕਰਕੇ ਤਸੱਲੀ ਆਪਦੀ ਆਪ ਕਰ ਲਿਓ। ਠੀਕ ਹੈ। ਸੋ ਦੋਸਤੋ ਇਹ ਤਿੰਨ ਜਿਹੜੇ ਨਗ ਸੀ ਅੱਜ, ਤੇ ਇੱਕ ਜਿਹੜੀ ਚਵਾਈ ਦੀ ਆਪਾਂ ਗੱਲ ਕਰੀ ਸੀ ਕਿ ਪਹਿਲੇ ਨੰਬਰ ਤੇ ਜਿਹੜੀ ਝੋਟੀ ਤੁਹਾਨੂੰ ਦਿਖਾਈ ਹੈ ਨਾ, ਉਹਦੀ ਚਵਾਈ ਲਈ ਬੱਚਾ ਛੱਡਤਾ। ਠੀਕ ਹੈ ਜੀ, ਆਓ ਦੇਖੋ, ਬੱਚਾ ਛੱਡਿਆ ਗਿਆ ਜੀ, ਕੱਟਾ ਮੇਲ ਸੀ ਇਸਦੇ, ਤੇ ਚਵਾਈ ਇਸ ਦੀ ਆਪਾਂ ਜਿਹੜੀ ਕਰਕੇ ਥਣਾਂ ਦੀ ਚੈੱਕ ਪਾਸ ਆ ਉਹ ਦੇਖ ਲਵਾਂਗੇ। ਸੋ ਦੋਸਤੋ ਅੱਜ ਵੀ ਜਿਹੜੇ ਪਸ਼ੂ ਸੀਗੇ ਆਲਮੋਸਟ ਸੂਏ ਸਵਾਏ ਪਸ਼ੂ ਨੇ। ਖਾਸ ਤੌਰ ਤੇ ਇਹਦੇ ਵਿੱਚ ਜਿਹੜਾ ਈਜ਼ੀ ਹੋ ਜਾਂਦਾ ਦੋਸਤੋ, ਸੌਖਾ ਹੋ ਜਾਂਦਾ ਵੀ ਥਣਾਂ ਦੀ ਚੈੱਕ ਪਾਸ ਇੱਕ ਟਾਈਮ ਦੀ, ਦੋ ਟਾਈਮ ਦੀ ਚੁਆਈ ਦੂਰੋਂ ਨੇੜਿਓਂ ਆਣ ਕੇ ਜਿਹੜੀ ਕਰਨੀ ਹੈਗੀ ਉਹ ਤੁਹਾਡੀ ਰਿਸਪੋਂਸੀਬਿਲਟੀ ਆ, ਤੁਸੀਂ ਜ਼ਰੂਰ ਕਰ ਲਿਓ। ਬਾਕੀ ਪਸ਼ੂ ਸੂਏ ਸਵਾਏ ਨੇ, ਤੇ ਦੁੱਧ ਦਾ ਚਵਾ ਕਰਕੇ ਬੌਲੇ ਦੇ ਵਿੱਚ ਆ, ਜੇ ਦੁੱਧ ਦੇ ਵਿੱਚ ਚਵਾ ਕਰਕੇ ਹੀ ਪਸ਼ੂ ਲਿਆ ਕਰੋ।
ਦੇਖੋ ਕਾਲੇ ਪਈ,
ਆਹ ਲਓ ਜੀ, ਪਸਮਾ ਜਿਹੜਾ ਹੋ ਗਿਆ। ਇਸ ਤੋਂ ਬਾਅਦ ਜਿਹੜੀ ਆ ਦੋਸਤੋ ਚੁਆਈ ਆਪਾਂ ਤੁਹਾਨੂੰ ਕਰਕੇ ਦਿਖਾ ਦੇਣੀ ਆ ਜੀ, ਤਸੱਲੀ ਨਾਲ ਦੇਖ ਲਿਓ। ਉਸ ਤੋਂ ਬਾਅਦ ਤੁਸੀਂ ਜਿਹੜਾ ਕਾਲ ਕਰਿਓ ਬਾਈ ਨੂੰ, ਜਿਹੜੀ ਗੱਲ ਕਰ ਸਕਦੇ ਹੋ ਉਸ ਤੋਂ ਬਾਅਦ ਦੀ ਗੱਲ, ਪਹਿਲਾਂ ਤਸੱਲੀ ਕਰ ਲਿਓ।
ਵੇਖੋ ਥਣ ਕੱਢਿਆ ਝੋਟੀ।
ਇੱਧਰ ਇੱਥੇ ਥੋੜ੍ਹਾ।
ਆਹ ਦੇਖੋ ਚਵਾਈ ਦੋਸਤੋ।
ਆਹ ਵੇਖੋ, 150 ਕਿਲੋ ਗਾੜ ਜੀ।
ਆਹ ਲਓ ਜੀ, ਅਗਲੇ ਥਣਾਂ ਦੇ ਵਿੱਚੋਂ। ਠੀਕ ਹੈ ਜੀ।
ਉਧਰ ਦੇਖੋ ਚਵਾਈ। ਹੱਦੋਂ ਹੀ ਜ਼ਿਆਦੀ ਚਵਾਈ ਦੀ।
ਆਹ ਲਓ ਜੀ। ਕਰੋ ਤਸੱਲੀ। ਤੇ
ਅਜੇ 2 ਘੰਟੇ ਸਮਾਂ ਰਹਿੰਦਾ ਝੋਟੀ ਚੋਣ ਚ।
ਹਾਂ ਹਾਂ ਬਿਲਕੁਲ ਦੋਸਤੋ, ਮੈਂ ਤੁਹਾਨੂੰ ਟਾਈਮ ਜਿਹੜਾ ਨੋਟ ਕਰਾਤਾ ਸੀਗਾ ਵੀ ਹਜੇ ਜਿਹੜਾ ਚੁਆਈ ਦਾ ਸਮਾਂ ਜਿਹੜਾ ਤਕਰੀਬਨ ਉਸ ਤੋਂ ਪਹਿਲਾਂ ਹੀ ਆਪਾਂ ਚੁਆਈ ਕਰ ਲਈ ਹੈ।
ਛੱਡ ਕੇ ਬੱਚੇ ਨੂੰ ਥੋੜਾ।
ਆ ਛੱਡ ਦਿਓ ਜੀ, ਛੱਡ ਦਿਓ, ਕੋਈ ਗੱਲ ਨਹੀਂ।
ਆਵੇ।
ਆਹ ਲਓ ਵੀ ਦੋਸਤੋ, ਆਹ ਸੀਗੀ ਚੁਆਈ ਤੇ ਚਵਾ ਜਿਹੜਾ ਬਹੁਤ ਖੂਬਸੂਰਤ।
ਬਾਲਟੀਓਂ ਵੱਧ ਜਾਂਦਾ ਦੁੱਧ।
ਠੀਕ ਆ।
ਹਾਂ, ਟਾਈਮੋ ਟਾਈਮ ਨਾ ਬਾਲਟੀਓਂ ਵੱਧ ਜਾਂਦਾ।
ਠੀਕ ਆ ਦੋਸਤੋ, ਇਹ ਤਿੰਨ ਨਗ ਸੀਗਾ ਬਾਈ ਦੇ ਕੋਲ, ਸੁਖਦੇਵ ਦੇ ਕੋਲ। ਤਿੰਨੇ ਪਸ਼ੂ ਜਿਹੜੇ ਦੋਸਤੋ ਬਿਲਕੁਲ ਸੂਏ ਸਵਾਏ ਮੈਂ ਜ਼ਿਕਰ ਕਰ ਦਿੱਤਾ। ਤੇ ਆਣ ਕੇ ਇੱਕ ਟਾਈਮ ਦੀ, ਦੋ ਟਾਈਮ ਦੀ ਚੁਆਈ ਤੁਸੀਂ ਕਰਨੀ ਆ, ਤਸੱਲੀ ਕਰਕੇ ਉਸ ਤੋਂ ਬਾਅਦ ਸੌਦਾ ਕਰ ਸਕਦੇ ਜੇ। ਆਨਲਾਈਨ ਪਸ਼ੂ ਮੰਗਾਉਣਾ ਹੈਗਾ ਦੋਸਤੋ, ਤੁਸੀਂ ਆਪਦੀ ਰਿਸਪੌਂਸਿਬਿਲਟੀ ਤੇ, ਆਪਣੀ ਜ਼ਿੰਮੇਵਾਰੀ ਤੇ ਜਿਹੜਾ ਮੰਗਾ ਸਕਦੇ ਜੇ। ਠੀਕ ਹੈ ਜੀ। ਬਾਕੀ ਬਾਈ ਸੁਖਦੇਵ ਦੇ ਜਿਹੜੇ ਸੰਪਰਕ ਨੰਬਰ ਨੇ ਆਪਾਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਆ ਜੀ।
ਹਾਂ, ਠੀਕ ਹੈ ਬਾਈ ਸੁਖਦੇਵ, ਇੱਕ ਜਿਹੜੇ ਸੰਪਰਕ ਨੰਬਰ ਨੇ ਆਪਣੇ ਜ਼ਰੂਰ ਦੱਸ ਦਿਓ।
8872880566, 8872880566।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।